ਸ਼ਬਦ ਬਹੁਤ ਘੱਟ ਸੁਣਨ ਨੂੰ ਮਿਲਦੇ ਆ ਕਿ ਹਸਬੈਂਡ ਦੀ ਸਪੋਰਟ ਦੇ ਨਾਲ ਵਾਈਫ ਹੈ, ਕਿਉਂਕਿ ਆਪਾਂ ਅਕਸਰ ਇੱਕ ਕਹਾਵਤ ਵੀ ਹੈਗੀ ਹੈ ਕਿ ਹਰ ਸਕਸੈਸਫੁਲ ਆਦਮੀ ਦੇ ਪਿੱਛੇ ਵੂਮਨ ਦਾ ਹੱਥ ਹੁੰਦਾ ਵਾ। ਪਰ ਤੁਸੀਂ ਇੱਕ ਮਿਸਾਲ ਹੋ, ਅ, ਤੁਹਾਡੇ ਹਸਬੈਂਡ ਕਰਕੇ, ਇਹਨਾਂ ਦੀ ਸਪੋਰਟ ਕਰਕੇ। ਜੇ ਇਹਨਾਂ ਦੀ ਸਪੋਰਟ ਨਾ ਹੁੰਦੀ ਤੇ ਹੋ ਸਕਦਾ ਸ਼ਾਇਦ ਤੁਸੀਂ ਇੰਨੀ ਦੂਰ ਤੱਕ ਨਾ ਪਹੁੰਚ ਸਕਦੇ।
ਹਾਂ, ਮੈਂ ਤੁਹਾਨੂੰ ਇਹ ਇਹ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਮੈਂ ਸ਼ੁਰੂ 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 ਵਿੱਚ ਸੋਸ਼ਲ ਮੀਡੀਆ ਤੇ ਆਈ, ਤੇ ਤੁਹਾਨੂੰ ਪਤਾ ਹੈ ਕਿ ਸਾਡੀ ਸੁਸਾਇਟੀ ਇਸ ਤਰ੍ਹਾਂ ਦੀ ਹੈ ਕਿ ਉਹ ਕਈ ਵਾਰੀ, ਕਿਉਂਕਿ ਇੰਪ੍ਰੈਸ਼ਨ ਹੀ ਇਹੋ ਜਿਹਾ ਬਣ ਚੁੱਕਿਆ ਹੈ ਸੋਸ਼ਲ ਮੀਡੀਆ ਤੇ, ਜਿਵੇਂ ਕਿ ਅ, ਜਿਸ ਤਰ੍ਹਾਂ ਦੇ ਵੀਡੀਓਜ਼ ਲੋਕੀ ਪਾਉਂਦੇ ਨੇ, ਜੋ ਕਰਦੇ ਨੇ, ਹਨਾ, ਉਹ ਚੀਜ਼ਾਂ ਨਾਲ ਇੰਪ੍ਰੈਸ਼ਨ ਇਸ ਤਰ੍ਹਾਂ ਦਾ ਬਣ ਚੁੱਕਿਆ ਕਿ ਕੋਈ ਵੀ ਆਪਣਾ ਕੁਝ ਟੈਲੈਂਟ ਦੱਸਣਾ ਚਾਹੇਗਾ ਤਾਂ ਲੋਕੀ ਸ਼ੁਰੂ ਸ਼ੁਰੂ 'ਚ ਗੱਲਾਂ ਕਰਨਗੇ।
ਬਿਲਕੁਲ। ਬਿਲਕੁਲ।
ਅ, ਪਰ ਅਸੀਂ ਦੋਨਾਂ ਨੇ ਇਹ ਚੀਜ਼ ਸੋਚੀ ਸੀ ਉਸ ਟਾਈਮ ਤੇ ਕਿ ਅਸੀਂ ਕੁਝ ਕਰਕੇ ਦਿਖਾਵਾਂਗੇ, ਜੇ ਅਸੀਂ ਆਏ ਹਾਂ ਤਾਂ ਕੁਝ ਕਰਕੇ ਦਿਖਾਵਾਂਗੇ। ਔਰ ਇਹਨਾਂ ਦੀ ਸੌ ਪਰਸੈਂਟ ਸਪੋਰਟ ਸੀ ਮੈਨੂੰ, ਤਾਂ ਹੀ ਮੈਂ ਸੋਸ਼ਲ ਮੀਡੀਆ ਤੇ ਸਟੈਂਡ ਕੀਤਾ। ਅਦਰਵਾਈਜ਼ ਕ੍ਰਿਟਿਸਿਜ਼ਮ ਕਰਨ ਵਾਲੇ ਬਹੁਤ ਲੋਕ ਹੁੰਦੇ ਨੇ ਅ, ਔਰ ਤੁਹਾਨੂੰ ਅ, ਰੋਕ, ਤੁਹਾਡੀ ਜਿਹੜੀ ਸਕਸੈਸ ਆ ਉਹਦੇ ਵਿੱਚ ਰੁਕਾਵਟ ਵੀ ਬਣਦੇ ਨੇ ਕਈ ਲੋਕ। ਪਰ ਅਸੀਂ ਇਹਨਾਂ ਚੀਜ਼ਾਂ ਤੋਂ ਜਿਹੜਾ ਅਸੀਂ ਦੂਰ ਹੋਣਾ ਹੈ ਤੇ ਅਸੀਂ ਆਪਣਾ ਅ, ਜਿਹੜਾ ਅ, ਸਕਸ- ਅਸੀਂ ਇਹ ਦੇਖਣਾ ਕਿ ਅਸੀਂ ਕੀ ਕਰ ਰਹੇ ਹਾਂ। ਸਾਨੂੰ ਆਪਣੇ ਆਪ ਤੇ ਜਿਹੜਾ ਫੁੱਲ ਜਿਹੜਾ ਕੌਨਫੀਡੈਂਸ ਹੋਣਾ ਚਾਹੀਦਾ।